ਚੰਗਾ ਫਿਰ ਮੈਂ ਜਾਣਾ ਦਲਜੀਤ ਘਰ।
ਉਹ ਨਹੀਂ ਯਾਰ, ਇੱਧਰ ਆ, ਮੇਰੀ ਗੱਲ ਤੇ ਸੁਣ।
ਮੈਂ ਦੱਸ ਦਿੰਨਾ ਫਿਰ ਜਾ ਕੇ ਵੀ ਇਹਨੇ ਤੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ।
ਚੱਲ ਤੂੰ ਇਦਾਂ ਕਰ, ਤੂੰ ਚੱਲ ਤੇ ਮੈਂ ਆਉਣਾ ਵਾ ਤੇਰੇ ਮਗਰ, ਫਿਰ ਕਰਨਾ ਕਿਤੋਂ ਨਾ ਕਿਤੋਂ ਹੱਲ ਮੈਂ।
ਨਾਲ ਚੱਲ ਮੇਰੇ, ਹੱਲ ਹੁੱਲ ਨਹੀਂ ਹੁਣੇ ਕਰ ਜਿਹੜਾ ਕਰਨਾ ਤੂੰ।
ਉਹ ਭਰਾ, ਹੁਣ ਘਰ ਜਾਊਂਗਾ, ਕੋਈ ਫੋਲਾ ਫਲਾਈ ਕਰੂੰਗਾ ਤੇ ਫੇਰ ਹੀ ਕੋਈ ਨਾ ਕੋਈ ਨਿਕਲੂਗਾ। ਇਦਾਂ ਕਰਨਾ, ਬੈੱਡ ਵੇਖਣਾ ਫੋਲ ਕੇ ਭਲਾ।
ਹਾਂ, ਕੀ ਹੋਇਆ ਵਾ? ਬੈੱਡ ਵੀ ਸਾਰਾ ਖੁੱਲਿਆ ਪਿਆ ਆ। ਮੰਮੀ, ਮੰਮੀ, ਉਹ ਕੰਮ ਹੋ ਗਿਆ, ਸੈੱਟ ਇੱਥੇ ਹੈ ਨਹੀਂ, ਲੈ ਗਏ ਈ ਕੱਢ ਕੇ ਮਗਰੋਂ। ਸਿਆਪਾ ਖਾਨਾ ਜਿਹਾ।
ਤੂੰ ਕਿੱਥੇ ਰੱਖਿਆ ਸੀ ਲੈ?
ਇੱਥੇ ਰੱਖਿਆ ਸੀ ਮੈਂ ਤੇ।
ਚਾਚੀ, ਬਾਹਰ ਇੱਕ ਮੁੰਡਾ ਸੀ ਅਮਲੀ ਜਿਹਾ ਤੇ ਲਵਲੀ ਨੂੰ ਡਿਆ ਸੀ ਆਵਾਜ਼ਾਂ ਮਾਰਨ, ਕਿਤੇ ਉਹ ਤਾਂ ਨਹੀਂ ਘਰ ਆ ਗਿਆ, ਸੋਨਾ ਲੈ ਗਿਆ?
ਜੇ ਕੋਈ ਆਇਆ ਸੀ ਤੇ ਤੁਹਾਨੂੰ ਦੱਸ ਦਿੰਦੀ, ਫੋਨ ਕਰ ਦਿੰਦੀ ਸਾਨੂੰ। ਸਾਨੂੰ ਹੁਣ ਕੀ ਪਤਾ ਵੀ ਕੌਣ ਲੈ ਗਿਆ ਤੇ ਕੌਣ ਨਹੀਂ ਕੱਢ ਕੇ। ਅਸੀਂ ਤਾਂ ਦੋਵੇਂ ਸ਼ਦੈਣਾ ਹੋ ਗਈਆਂ ਲੱਭ ਲੱਭ ਕੇ।
ਉਹ ਸੈੱਟ ਤੇ ਉਦੋਂ ਤੇਰੇ ਹੱਥ 'ਚ ਹੀ, ਤੇ ਜਿਹੜੀ ਨਹੁੰ ਆ ਨਾ ਤੇਰੀ ਬੜੀ ਪਿਆਰੀ ਬਣਾਈ ਆ ਤੂੰ, ਉਹਦੇ ਕੋਈ ਓ ਉਹਨੇ ਰੱਖਿਆ ਸੀ ਉਦਣ।
ਇਹ ਕੰਮ ਹੀ ਇਹਦਾ ਰੁਪਿੰਦਰ ਦਾ ਹੀ। ਮੈਨੂੰ ਲੱਗਦਾ ਆਪਣੀ ਮੰਮੀ ਨੂੰ ਦੇ ਆਉਂਦੀ ਹੈ ਜਿਹੜੀ ਚੀਜ਼ ਹੁੰਦੀ ਹੈ। ਪਤਾ ਵੀ ਨਾ ਤੇ ਉਹਨਾਂ ਦੇ ਲੱਗਣਾ ਵਾ। ਕੋਈ ਗੱਲ ਨਹੀਂ, ਪਤਾ ਤੇ ਮੈਂ ਵੀ ਲਾ ਕੇ ਛੱਡੂੰਗੀ। ਜੇ ਰੁਪਿੰਦਰ ਵਾ ਨਾ ਤੇ ਮੈਂ ਵੀ ਕੁਲਜੀਤ ਕੌਰ ਹੀ ਆ।